ਅਸੀਂ ਗੁਰਦੁਆਰਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਜੀ, ਤੇ ਸਵੇਰੇ ਪਾਰਕਿੰਗ ਦੇ ਵਿੱਚ ਭੀੜ ਸੀ ਤੇ ਅਸੀਂ ਇੱਥੇ ਸਾਈਡ ਦੇ ਉੱਤੇ ਗੱਡੀ ਲਗਾਈ ਆਪਣੀ। ਗੱਡੀ ਲਗਾ ਕੇ ਮੱਥਾ ਟੇਕਣ ਗਏ ਆ ਤੇ ਆਉਂਦਿਆਂ ਨੂੰ ਜੀ ਸਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤਰੋੜਿਆ ਜੀ, ਨੁਕਸਾਨ ਕਰ ਗਏ ਨੇ ਜੀ, ਗੁੰਡਾਗਰਦੀ ਦਿਨ ਦਿਹਾੜੇ ਜੀ। ਸਮਾਨ ਚੋਰੀ ਤੇ ਵੈਸੇ ਕੋਈ ਵੀ ਨਹੀਂ ਹੋਇਆ, ਕਿਉਂਕਿ ਕੀ ਕੀ ਪਤਾ ਲੱਗਦਾ ਉਹਨੂੰ ਮੌਕਾ ਨਾ ਮਿਲਿਆ ਹੋਵੇ ਸ਼ੀਸ਼ਾ ਤੋੜ ਕੇ ਸਮਾਨ ਚੁੱਕਣ ਦਾ, ਕਿਉਂ ਦਿਨ ਦਾ ਟਾਈਮ।
ਗੁਰੂ ਨਗਰੀ ਦੀ ਸੁਰੱਖਿਆ ਰੱਬ ਆਸਰੇ ਹੈ। ਜੀ ਹਾਂ, ਜਿਹੜੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਸ਼ਾਇਦ ਤੁਸੀਂ ਵੀ ਇਹੀ ਕਹੋਗੇ। ਦਰਅਸਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੇ ਲਈ ਇੱਕ ਪਰਿਵਾਰ ਹਰਿਆਣਾ ਦੇ ਕੈਥਲ ਤੋਂ ਆਇਆ ਸੀ, ਪਰ ਇੱਥੇ ਆ ਕੇ ਉਹਨਾਂ ਦੇ ਨਾਲ ਇੱਕ ਵੱਡਾ ਕਾਂਡ ਹੋ ਗਿਆ। ਦਰਅਸਲ ਇਹ ਪਰਿਵਾਰ ਜਿਵੇਂ ਹੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਵਾਪਸ ਪਰਤਿਆ ਤਾਂ ਉਹਨਾਂ ਨੇ ਆਪਣੀ ਗੱਡੀ ਦੇ ਜੋ ਹਾਲ ਦੇਖੇ, ਉਸ ਨੂੰ ਵੇਖ ਕੇ ਪਰਿਵਾਰ ਸਦਮੇ ਦੇ ਵਿੱਚ ਹੈ। ਇਸ ਪਰਿਵਾਰ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ। ਹਾਲਾਂਕਿ ਇਹ ਗੱਡੀ ਜਿਹੜੀ ਹੈ, ਅੰਦਰ ਜੋ ਸਮਾਨ ਸੀਗਾ ਉਸ ਦਾ ਬਚਾਅ ਹੋ ਗਿਆ, ਪਰ ਜਿਸ ਤਰ੍ਹਾਂ ਨਾਲ ਗੱਡੀ ਦੇ ਸ਼ੀਸ਼ੇ ਤੋੜੇ ਗਏ, ਪਰਿਵਾਰ ਨੂੰ ਸਮਝ ਨਹੀਂ ਆ ਰਹੀ ਕਿ ਆਖਿਰਕਾਰ ਅਜਿਹਾ ਕਾਂਡ ਕੌਣ ਕਰ ਗਿਆ, ਉਹ ਵੀ ਦਿਨ ਦਿਹਾੜੇ। ਸੋ ਦੱਸ ਦਿੰਦੇ ਹਾਂ ਕਿ ਇਸ ਪਰਿਵਾਰ ਦੇ ਦੱਸਣ ਮੁਤਾਬਕ ਪਾਰਕਿੰਗ ਵਿੱਚ ਥਾਂ ਨਾ ਮਿਲਣ ਕਰਕੇ ਇਹਨਾਂ ਨੇ amritsar ਦੇ ਫੁਵਾਰਾ ਚੌਂਕ ਵਿੱਚ ਆਪਣੀ ਗੱਡੀ ਪਾਰਕ ਕੀਤੀ ਸੀ। ਪਾਰਕ ਕਰਕੇ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ। ਜਦੋਂ ਮੱਥਾ ਟੇਕ ਕੇ ਉੱਥੋਂ ਵਾਪਸ ਪਰਤੇ ਤਾਂ ਗੱਡੀ ਪੂਰੀ ਤਰ੍ਹਾਂ ਨਾਲ ਤੋੜੀ ਗਈ ਔਰ ਗਣੀਮਤ ਰਹੀ ਹੈ ਕਿ ਗੱਡੀ ਦੇ ਵਿੱਚ ਜੋ ਸਮਾਨ ਰੱਖਿਆ ਹੋਇਆ ਸੀਗਾ ਉਸ ਦਾ ਬਚਾਅ ਹੋ ਗਿਆ।
ਕਿੱਥੋਂ ਆਏ ਹੋ?
ਚਲੋ, ਸਤਨਾਮ ਸਿੰਘ ਨਾਮ ਹੈ ਮੇਰਾ।
ਹੂੰ ਕਿੱਥੋਂ ਆਏ ਹੋ?
ਕੈਥਲ ਜ਼ਿਲ੍ਹਾ ਤੇ ਪਿੰਡ ਸੈਰ।
ਅੱਜ ਕੀ ਗੱਲ ਹੋਈ ਹੈ ਜੀ?
ਇੱਥੇ ਗੱਡੀ ਗੱਡੀ ਖੜੀ ਕੀਤੀ ਸੀ ਤੇ ਸ਼ੀਸ਼ਾ ਤੋੜ ਗਿਆ ਕੋਈ।
ਹੂੰ
ਉਹ ਉੱਥੇ ਪਾਰਕਿੰਗ ਵਿੱਚ ਗਏ ਹਾਂ, ਉੱਥੇ ਥਾਂ ਨਹੀਂ ਸੀ, ਫਿਰ ਵਾਪਸ ਮੋੜ ਕੇ ਲਿਆਏ ਹਾਂ। ਇੱਥੇ ਥਾਂ ਮਿਲ ਗਈ ਸੀ ਤੇ ਇੱਥੇ ਖੜੀ ਕਰ ਗਏ ਸਾਂ। ਤੇ ਆਹ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸਾਂ ਤੇ ਹੁਣ ਜੇ ਆਏ ਹਾਂ ਤੇ ਹੁਣ ਆਪਾਂ ਗੁ- ਗੁਰਦੁਆਰਾ ਸਾਹਿਬ ਭਾਈ ਸੋਹਣੋ ਦੇ ਜਾਣਾ ਸੀ ਤੇ ਇੱਥੇ ਹਾਂ ਜਾਂਦਿਆਂ ਵੇਖਿਆ ਬਈ ਗੱਡੀ ਦਾ ਸ਼ੀਸ਼ਾ ਟੁੱਟਾ ਪਿਆ ਹੈ।
ਹਰਮੰਦਰ ਸਾਹਿਬ ਆਏ ਮੱਥਾ ਟੇਕਣ?
ਇਸ ਕਾਰਨ ਅਸੀਂ ਉੱਥੇ ਵੀ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਪਾਏ।
ਕੁਝ ਵੀ ਨੁਕਸਾਨ ਹੋ ਗਿਆ, ਗੱਡੀ ਵੀ ਚੋਰੀ ਹੋ
ਆ ਨੁਕਸਾਨ ਆ ਨੁਕਸਾਨ ਨੁਕਸਾਨ ਤੇ ਚਲੋ ਸ਼ੀਸ਼ਾ ਹੀ ਟੁੱਟਾ ਹੈ, ਹੋਰ ਵੀ ਨੁਕਸਾਨ ਕਰ ਸਕਦਾ ਸੀ, ਕਾਗਜ਼ ਪੱਤਰ ਦਾ ਵਿੱਚ ਹੀ ਸਨ ਪਏ ਸਾਰੇ।
ਲਾਗੇ ਬੰਨੇ ਪੁੱਛਿਆ ਕਿਹਨੇ ਦੱਸਿਆ ਕਿ ਕੀ ਗੱਲ ਸ਼ੀਸ਼ਾ ਟੁੱਟ?
ਉਹ ਦੁਕਾਨਦਾਰ ਨੇ ਦੱਸਿਆ ਵੀ ਇਹ ਅ, ਤੋੜਿਆ ਸ਼ੀਸ਼ਾ।
ਹੂੰ ਕੀ ਮੰਗ ਕੀ ਕਰਦੇ ਮੰਗ ਕੀ ਕਰਦੇ ਕਿਉਂਕਿ ਲੋਕੀ ਆਸਥਾ ਲੈ ਕੇ
ਉਹਦੇ ਉਹਦੇ ਤੋਂ ਪਹਿਲੂ ਹਾਂਜੀ ਅਬੇ ਉਹਨੂੰ ਫੜਿਆ ਫੜਿਆ ਜਾਏ ਉਹ ਬੰਦਾ ਜਿਹਨੇ ਤੋੜਿਆ ਸ਼ੀਸ਼ਾ, ਜੇਲ੍ਹ 'ਚ ਹੋਵੇ, ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋਵੇ।
ਕਿੱਥੋਂ ਆਏ ਹੋ?
ਮੇਰਾ ਨਾਮ ਅੰਮ੍ਰਿਤ ਸਿੰਘ ਹੈ ਜੀ, ਅਸੀਂ ਕੈਥਲ ਹਰਿਆਣੇ ਤੋਂ ਆਏ ਹਾਂ ਜੀ।
ਕਿਸ ਜਗ੍ਹਾ ਉੱਪਰ?
ਅਸੀਂ ਗੁਰਦੁਆਰਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਜੀ ਤੇ ਸਵੇਰੇ ਪਾਰਕਿੰਗ ਦੇ ਵਿੱਚ ਭੀੜ ਸੀ ਤੇ ਅਸੀਂ ਇੱਥੇ ਸਾਈਡ ਦੇ ਉੱਤੇ ਗੱਡੀ ਲਗਾਈ ਆਪਣੀ ਤੇ ਗੱਡੀ ਲਗਾ ਕੇ ਮੱਥਾ ਟੇਕਣ ਗਏ ਆ ਤੇ ਆਉਂਦਿਆਂ ਨੂੰ ਜੀ ਸਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤਰੋੜਿਆ ਜੀ, ਨੁਕਸਾਨ ਕਰ ਗਏ ਨੇ ਜੀ, ਗੁੰਡਾਗਰਦੀ ਦਿਨ ਦਿਹਾੜੇ ਜੀ। ਤੇ ਸਾਡਾ ਹੀ ਸਾਰਾ ਪਰਿਵਾਰ ਲੈ ਕੇ ਆਏ ਆ। ਹੁਣ ਸਾਨੂੰ ਦਿੱਕਤ ਦਾ ਦਿੱਕਤ ਦੀ ਪਰੇਸ਼ਾਨੀ ਕਰ- ਹੋਣੀ, ਦਿੱਕਤ ਹੋਏਗੀ ਸਾਨੂੰ। ਹੁਣ ਜਾ- ਰਸਤੇ ਦੇ ਵਿੱਚ ਅਸੀਂ ਜਾਣਾ ਵੀ ਹੈ ਜੀ ਕੋਈ ਪਰ- ਹਾਂ, ਹਾਲੇ ਹੋਰ ਵੀ ਟੇਕਣਾ ਸੀ ਜੀ, ਅਸੀਂ ਫਿਰ ਜਾ ਨਹੀਂ ਪਾਏ ਕਿਉਂਕਿ ਹੁਣ ਸਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ।
ਹੋਰ ਵੀ ਗੁਰਦੁਆਰਿਆਂ 'ਚ ਮੱਥਾ ਟੇਕਣਾ ਸੀ?
ਹੁਣ ਸ਼ੀਸ਼ਾ ਪਵਾਵਾਂਗੇ ਤੇ ਵਾਪਸ ਜਾਵਾਂਗੇ। ਜੇ ਅਸੀਂ ਸ਼ੀ- ਅਹ ਮੱਥਾ ਟੇਕਣ ਜਾਂਦੇ ਫਿਰ ਸਾਡਾ ਸ਼ੀਸ਼ਾ ਨਹੀਂ ਪੈਂਦਾ ਜੀ।
ਸਮਾਨ ਚੋਰੀ ਹੋਇਆ?
ਸਮਾਨ ਚੋਰੀ ਤੇ ਵੈਸੇ ਕੋਈ ਵੀ ਨਹੀਂ ਹੋਇਆ ਕਿਉਂਕਿ ਅ, ਕੀ ਕੀ ਪਤਾ ਲੱਗਦਾ ਉਹਨੂੰ ਮੌਕਾ ਨਾ ਮਿਲਿਆ ਹੋਵੇ ਸ਼ੀਸ਼ਾ ਤੋੜ ਕੇ ਸਮਾਨ ਚੁੱਕਣ ਦਾ, ਕਿ ਉਹ ਦਿਨ ਦਾ ਟਾਈਮ ਸੀ।
ਹਾਂਜੀ। ਕਿੰਨੇ ਵਜੇ ਗੱਡੀ ਲਾਈ ਸੀ?
ਅਸੀਂ ਘੱਟੋ ਘੱਟ ਅੱਠ ਵਜੇ ਗੱਡੀ ਇੱਥੇ ਲਾਈ ਜੀ, ਪਾਰਕ ਕੀਤੀ ਸੀ ਸਾਈਡ ਤੇ ਜੀ।
ਸਮਾਨ ਤੇ ਚੋਰੀ ਹੋ ਹੀ ਸਕਦਾ ਸੀ ਨਾ?
ਹਾਂ, ਸਮਾਨ ਤੇ ਚੋਰੀ ਹੋ ਸਕਦਾ ਜੀ, ਵਿੱਚ ਏਟੀਐਮ ਵਗੈਰਾ ਸਾਰਾ ਸਮਾਨ ਸੀ ਜੀ ਮੇਰਾ, ਗੱਡੀ ਦੇ ਕਾਗਜ਼ ਕਾਗਜ਼ ਵਗੈਰਾ ਹਨ, ਬੈਗ ਸਨ ਸਾਡੇ।
ਗੱਡੀ ਲਾਉਣ ਦਾ ਕਾਰਨ ਕੀ ਸੀ?
ਗੱਡੀ ਲਾਉਣ ਦਾ ਕਾਰਨ ਇਹ ਸੀ ਜੀ, ਦਰਬਾਰ ਸਾਹਿਬ ਉੱਤੇ ਪਾਰਕਿੰਗ ਦੇ ਵਿੱਚ ਭੀੜ ਸੀ ਜੀ, ਉਹ ਜਾਮ ਲੱਗਾ ਹੋਇਆ ਸੀ ਪੁਲ ਦੇ ਉੱਤੇ, ਫਿਰ ਅਸੀਂ ਨੀਚੇ ਆਏ, ਨੀਚੋਂ ਦੀ ਵੀ ਜਾਮ ਲੱਗਾ ਸੀ, ਫਿਰ ਅਸੀਂ ਇੱਥੇ ਸਾਈਡ ਤੇ ਪਾਰਕ ਕਰ ਗਏ ਹਾਂ ਜੀ ਗੱਡੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਦਿਨ ਦਿਹਾੜੇ ਮਤਲਬ ਇੰਨੀ ਗੁੰਡਾਗਰਦੀ ਚੋਰੀ ਦੀਆਂ ਕੋਸ਼ਿਸ਼ਾਂ?
ਇਹ ਤੇ ਇਹ ਤੇ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਇਹ ਤੇ ਦਿਨ ਦਿਹਾੜੇ ਜੀ ਬਾਜ਼ਾਰ ਦੇ ਵਿੱਚ ਖਲੋਤੀ ਗੱਡੀ ਦਾ ਹੋ ਗਿਆ ਜੀ, ਇਹ ਤੇ ਕੁਝ ਵੀ ਹੋ ਸਕਦਾ ਸੀ ਜੀ ਜੇ।
ਨੁਕਸਾਨ ਹੋ ਸਕਦਾ ਸੀ।
ਹਾਂਜੀ।
ਹੁਣ ਪਰਿਵਾਰ ਨਾਲ ਆਏ, ਕਿੰਨੀ ਮੁਸ਼ਕਲ ਆਉਂਦੀ ਪਈ ਹੈ?
ਹੁਣ ਪਰਿਵਾਰ ਦੇ ਨਾਲ ਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ ਜੀ ਸਾਨੂੰ, ਰਾਹ ਦੇ ਵਿੱਚ ਜਾਣਾ ਪਏਗਾ ਹਵਾ ਦੇ ਵਿੱਚ, ਕੋਈ ਬਰਸਾਤ ਕਣੀ ਆਏਗੀ ਤੇ ਅਸੀਂ ਭਿੱਜਾਂਗੇ, ਦਿੱਕਤ ਤੇ ਹੈ ਹੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਨੇ ਆ ਵੀ ਜੇ ਜਿਹਨੇ ਇਹ ਕੰਮ ਕੀਤਾ ਉਹਨੂੰ ਫੜਿਆ ਜਾਏ, ਸਜ਼ਾ ਹੋਏ ਜੀ, ਹੋਰ ਕੀ ਜੀ।
ਹਾਲਾਤ ਇੰਨੇ ਖਰਾਬ ਨਹੀਂ ਹੋਣੇ ਚਾਹੀਦੇ।
ਨਹੀਂ ਹੋਣੇ ਚਾਹੀਦੀ ਜੀ।
ਦਿਨ ਦਿਹਾੜੇ ਗੱਡੀ ਦਾ ਨੁਕਸਾਨ ਕੀਤਾ ਗਿਆ। ਇਹ ਨੁਕਸਾਨ ਕਿਹਨਾਂ ਵੱਲੋਂ ਕੀਤਾ ਗਿਆ, ਫਿਲਹਾਲ ਅ, ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਪਰਿਵਾਰ ਦਾ ਕਹਿਣਾ ਹੈ ਕਿ ਇਸ ਸ਼ਹਿਰ ਦੇ ਵਿੱਚ ਆ ਕੇ ਜੇ ਕੋਈ ਬੰਦਾ ਸੁਰੱਖਿਅਤ ਨਹੀਂ ਹੈ ਤਾਂ ਅ, ਆਪਣੇ ਆਪ ਦੇ ਵਿੱਚ ਬਹੁਤ ਸ਼ਰਮਨਾਕ ਗੱਲ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.